ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਜਿੰਦਾਬਾਦ! ਭਾਰਤੀ ਕਿਸਾਨ ਸਿੱਧੂਪੁਰ ਜਿੰਦਾਬਾਦ! ਭਰਾਵੋ, ਅੱਜ ਅਸੀਂ ਪਿੰਡ ਗੁਰੂਸਰ ਦੀ ਸਿੱਧੂਪੁਰ ਇਕਾਈ ਵੱਲੋਂ ਆਪਦੀਆਂ ਟਰੈ- ਟਰਾਲੀਆਂ ਤਿਆਰ ਕਰਕੇ ਦਿੱਲੀ ਮੋਰਚੇ ਨੂੰ ਚਾਲੇ ਪਾਉਣ ਲੱਗੇ ਆਂ। ਸਭ ਤੋਂ ਪਹਿਲਾਂ ਸਾਰਿਆਂ ਨੂੰ ਫਤਿਹ ਗਜਾਉਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜਦੋਂ ਮੋਦੀ ਸਰਕਾਰ ਸਾਡੇ ਤੇ ਹਮਲੇ ਕਰ ਰਹੀ ਹੈ, ਤਾਂ ਸਾਡਾ ਵੀ ਫਰਜ਼ ਬਣਦਾ ਹੈ ਕਿ ਅਸੀਂ ਆਪਣੀਆਂ ਜ਼ਮੀਨਾਂ ਬਚਾਉਣ ਵਾਸਤੇ, ਆਪਣੀਆਂ ਨਸਲਾਂ ਬਚਾਉਣ ਵਾਸਤੇ ਇਹ ਮੋਦੀ ਸਰਕਾਰ ਦੇ ਹਿੱਕ ਤੇ ਮੂੰਗ ਦਲੀਏ। ਤਾਂ ਸਾਰੇ ਮੇਰੇ ਵੀਰ ਜੋ ਕਿਸਾਨ ਹਨ, ਮਜ਼ਦੂਰ ਹਨ, ਇਹ ਸਾਰਿਆਂ ਤੇ ਹੀ ਦਬਾਅ ਪੈਣਾ ਹੈ। ਤਾਂ ਸਾਰਿਆਂ ਨੂੰ ਫਰਜ਼ ਬਣਦਾ ਹੈ ਕਿ ਅੱਜ ਉਹ ਸਾਡਾ ਸਹਿਯੋਗ ਕਰਨ ਤੇ ਸਾਡੇ ਨਾਲ ਦਿੱਲੀ ਵੱਲ ਚਾਲੇ ਪਾਉਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਤਿਕਾਰਯੋਗ ਨਗਰ ਗੁਰੂਸਰ ਦੇ ਕਿਸਾਨ ਵੀਰੋ, ਸਭ ਤੋਂ ਪਹਿਲਾਂ ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਤੁਹਾਨੂੰ ਵਧਾਈ ਦਿੰਦੇ ਆਂ ਕਿ ਤੁਸੀਂ ਇਕਾਈ ਬਣਾਈ ਔਰ ਅੱਜ ਤੁਸੀਂ ਮੋਰਚੇ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਹੋ। ਬਹੁਤ ਹੀ ਘੱਟ ਲੋਕਾਂ ਨੂੰ ਇਹੋ ਜਿਹਾ ਸਮਾਂ ਮਿਲਦਾ ਹੈ ਕਿ ਜਦੋਂ ਅੰਦੋਲਨ ਚੱਲਦੇ ਹੈ, ਜਿੱਥੇ ਹੱਕਾਂ ਹਕੂਕਾਂ ਦੀ ਗੱਲ ਹੁੰਦੀ ਹੈ, ਯੋਧੇ ਥੋੜ੍ਹੇ ਹੀ ਨਿੱਤਰਦੇ ਹੁੰਦੇ ਹੈ, ਯੋਧਿਆਂ ਦੀ ਗਿਣਤੀ ਘੱਟ ਹੁੰਦੀ ਹੈ ਹਮੇਸ਼ਾ, ਲੜਨ ਵਾਲੇ ਲੋਕਾਂ ਦੀ ਗਿਣਤੀ। ਪਰ ਤੁਸੀਂ ਬਹੁਤ ਵਧੀਆ ਗਿਣਤੀ ਦੇ ਵਿੱਚ ਚੱਲ ਰਹੇ ਆ, ਸਾਨੂੰ ਮਾਣ ਮਹਿਸੂਸ ਹੋ ਰਿਹਾ ਅੱਜ, ਕਿਉਂਕਿ ਮੈਂ ਤੇ ਬਾਈ ਬੇਅੰਤ ਸਿੰਘ ਅਸੀਂ ਗਿਆਰਾਂ ਤਰੀਕ ਤੋਂ ਚੱਲੇ ਆ। ਖਨੌਰੀ ਦੇ ਉੱਤੇ ਜਾ ਕੇ ਅਸੀਂ ਜਿਹੜਾ ਸਾਰਾ ਜਿਵੇਂ ਆਪਣਾ ਉੱਥੇ ਮੋਰਚਾ ਪੂਰੀ ਤਰ੍ਹਾਂ ਭਖਿਆ ਹੋਇਆ, ਡਟਿਆ ਹੋਇਆ, ਕਿਸਾਨ ਡਟੇ ਆਪਣੇ, ਬੇਸ਼ੱਕ ਆਪਣੇ ਤੇ ਅੱਥਰੂ ਗੈਸ ਦੇ ਗੋਲੇ ਸਿੱਟਦੇ ਆ, ਫਾਇਰਿੰਗ ਵੀ ਹੋਈ ਹੈ, ਪਰ ਆਪਣਾ ਕੋਈ ਵੀ ਕਿਸਾਨ ਉੱਥੇ ਭੋਰਾ ਵੀ ਪਿਛਾਂਹ ਨਹੀਂ ਹਟਣ ਨੂੰ ਤਿਆਰ ਆ। ਔਰ ਆਪਣੇ ਜਿਹੜੇ ਵੱਡੇ ਆਗੂ ਹੈ, ਉਹ ਗੱਲਬਾਤ ਵੀ ਭਾਰਤ ਸਰਕਾਰ ਨਾਲ ਚੱਲ ਰਹੀ ਹੈ। ਪਰ ਇਸ ਦੇ ਬਾਵਜੂਦ ਪਰਸੋਂ ਉੱਥੇ ਇੱਕ ਮੀਟਿੰਗ ਹੋਈ। ਉਸ ਮੀਟਿੰਗ ਦੇ ਵਿੱਚ ਇਹ ਮਹਿਸੂਸ ਕੀਤਾ ਗਿਆ ਕਿ ਲੋਕ ਹਜੇ ਪਿੰਡਾਂ ਦੇ ਵਿੱਚੋਂ ਹੋਰ ਆਉਣਾ ਚਾਹੁੰਦੇ ਆ, ਕਿਉਂਕਿ ਜਿਨ੍ਹਾਂ ਕਈ ਕਿਸਾਨ ਵੀਰਾਂ ਨੂੰ ਆਪਣੀਆਂ ਮੰਗਾਂ ਬਾਰੇ ਜਾਂ ਇਹਨਾਂ ਗੱਲਾਂ ਬਾਰੇ ਘੱਟ ਪ੍ਰਚਾਰ ਹੋਇਆ ਸੀ, ਪਤਾ ਨਹੀਂ ਲੱਗਿਆ ਸੀ ਵੀ ਸਾਡੀ ਆਗੂਆਂ ਨੇ ਉੱਥੇ ਮੇਰੀ ਤੇ ਬੇਅੰਤ ਸਿੰਘ ਦੀ ਡਿਊਟੀ ਇਹ ਲਾਈ ਵੀ ਇੱਕ ਵਾਰੀ ਤੁਸੀਂ ਜਾਓ ਮਗਰ ਔਰ ਤੁਸੀਂ ਯਕੀਨ ਮੰਨੋਗੇ, ਕੱਲ ਅਸੀਂ ਮੁਕਤਸਰ ਦੇ ਪਿੰਡਾਂ ਦੇ ਵਿੱਚ ਸੀ, ਜਿਸ ਵੀ ਪਿੰਡ 'ਚ ਜਾਂਦੇ ਆ ਅਸੀਂ ਉਹਨਾਂ ਨੂੰ ਪੁੱਛਿਆ ਇਕਾਈ, ਉਹ ਰਹੀ ਸਾਡੀ ਕੋਈ ਇਕਾਈ ਨਹੀਂ, ਉਹ ਅਸੀਂ ਤਿਆਰ ਆ, ਕਿਸਾਨੀ ਦੇ ਨਾਤੇ ਤਿਆਰ ਆ। ਘੱਟੋ ਘੱਟ ਚਾਰ ਜਾਂ ਪੰਜ ਪਿੰਡਾਂ ਦੇ ਵਿੱਚ ਗਏ ਅਸੀਂ ਅੱਜ ਮਹਾਵੱਧਰ ਤੋਂ ਤੇ ਖੂਨਣ ਕਲਾਂ ਤੋਂ, ਉਹ ਹੁਣ ਦੋ ਟਰਾਲੇ ਚੱਲਣਗੇ। ਉਸ ਤੋਂ ਬਾਅਦ ਅਸੀਂ ਭੰਗਜੜੀ ਜਾ ਕੇ ਇਕਾਈ ਬਣਾਉਣੀ ਹੈ, ਉਸ ਤੋਂ ਬਾਅਦ ਦਬੜੇ ਪਿੰਡ ਜਾਣਾ, ਦੋ ਤਿੰਨ ਪਿੰਡ ਹੋਰ ਹੈ। ਘੱਟੋ ਘੱਟ ਅੱਜ ਉੱਧਰੋਂ ਦੋ ਤਿੰਨ ਇਕਾਈਆਂ ਹੋਰ ਬਣ ਕੇ ਕੱਲ੍ਹ ਨੂੰ ਹੋਰ ਟਰਾਲੇ ਚੱਲਣਗੇ। ਔਰ ਅੱਜ ਤੁਸੀਂ ਦੋ ਟਰਾਲੇ ਪੂਰੇ ਤਿਆਰ ਕਰੀ ਖੜੇ ਆ, ਤੁਸੀਂ ਬਹੁਤ ਵਧਾਈ ਦੇ ਪਾਤਰ ਹੋ। ਬਾਕੀ ਜਿਹੜੀਆਂ ਮੰਗਾਂ ਬਾਰੇ ਜਾਂ ਹੋਰ ਗੱਲਾਂ ਬਾਰੇ ਸਰਦਾਰ ਬੇਅੰਤ ਸਿੰਘ ਜੀ ਦੋਦਾ ਆਪਣੇ ਜ਼ਿਲ੍ਹੇ ਦੇ ਮੀਤ ਪ੍ਰਧਾਨ ਹੈ, ਉਹ ਸਾਰੀ ਤੁਹਾਨੂੰ ਜਾਣਕਾਰੀ ਦੇਣਗੇ। ਸਰਦਾਰ ਬੇਅੰਤ ਸਿੰਘ ਜੀ ਦੋਦਾ।
ਤੁਸੀਂ ਕੁਝ ਕਹਿਣਾ ਚਾਹੁੰਦੇ? ਸਤਿਕਾਰਯੋਗ ਪਿੰਡ ਗੁਰੂਸਰ ਦੇ ਕਿਸਾਨ ਵੀਰੋ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰੋ, ਬਹੁਤ ਵੱਡਾ ਸੰਘਰਸ਼ ਹੈ। ਇੱਕ ਸੰਘਰਸ਼ ਤੁਸੀਂ ਪਹਿਲਾਂ ਲੜ ਕੇ ਆਏ ਸੀ, ਇੱਕ ਸੰਘਰਸ਼ ਅੱਜ ਆਪਣਾ ਅੰਦੋਲਨ ਨੰਬਰ ਇੱਕ ਸੀ, ਉਹ ਅੰਦੋਲਨ ਨੰਬਰ ਦੋ ਸਾਡਾ ਸ਼ੁਰੂ ਹੋਇਆ ਹੈ। ਮੰਗਾਂ ਸਾਡੀਆਂ ਪਹਿਲਾਂ ਵੀ ਸੀ, ਉਹਦੇ 'ਚ ਸਿਰਫ ਇੱਕ ਮੰਗ ਸਾਡੀ ਮੰਨੀ ਗਈ ਸੀ ਤਿੰਨ ਕਾਨੂੰਨਾਂ ਦੀ। ਐਮਐਸਪੀ ਦਾ ਗਰੰਟੀ ਕਾਨੂੰਨ ਸਾਡਾ ਵਿਚਾਲੇ ਰਹਿ ਗਿਆ ਸੀ, ਬਿਜਲੀ ਸੋਧ ਬਿੱਲ ਸਾਡਾ ਵਿਚਾਲੇ ਰਹਿ ਗਿਆ ਸੀ। ਕੁਝ ਮੰਗਾਂ ਸਾਡੀਆਂ ਉਸ ਅੰਦੋਲਨ ਦੇ ਨਾਲ ਜੁੜ ਗਈਆਂ, ਲਖਬੀਰਪੁਰ ਖੀਰੀ ਦੇ ਸ਼ਹੀਦਾਂ ਵਾਲੀਆਂ, ਕੁਝ ਸਾਡੀਆਂ ਨਵੀਆਂ ਜੁੜ ਗਈਆਂ। ਜਿਹੜੀਆਂ ਪਹਿਲਾਂ ਵਾਲੀਆਂ ਮੰਗਾਂ ਨੇ ਅਸਲ ਦੇ ਵਿੱਚ ਉਹ ਤਾਂ ਲਗਭਗ ਸਰਕਾਰ ਨੇ ਮੰਨੀਆਂ ਹੋਈਆਂ ਸੀ, ਕਮਿਟਮੈਂਟ ਕੀਤੀ ਹੋਈ ਸੀ, ਵਾਅਦੇ ਸੀ। ਹੁਣ ਉਹ ਸਮਾਂ ਸੀਗਾ ਕਿ ਜਦੋਂ ਸਰਕਾਰ ਬਿਲਕੁਲ ਸਿਰੇ ਦੇ ਉੱਤੇ ਪਹੁੰਚ ਗਈ ਸੀ, ਪੰਦਰਾਂ ਵੀਹ ਦਿਨ ਜਾਂ ਮਹੀਨੇ ਦੀ ਖੇਡ ਆ ਸਰਕਾਰ ਦੀ, ਤੇ ਸਰਕਾਰ ਨੇ ਦੋ ਸਾਲ ਜਾਂ ਛੱਬੀ ਮਹੀਨੇ ਬੀਤ ਗਏ, ਛੱਬੀ ਮਹੀਨਿਆਂ 'ਚ ਆਪਣੀ ਗੱਲ ਨਹੀਂ ਸੁਣੀ। ਇਸ ਕਰਕੇ ਸਰਕਾਰ ਤੇ ਹੁਣ ਪ੍ਰੈਸ਼ਰ ਪਾਉਣਾ ਜ਼ਰੂਰੀ ਸੀ, ਮੋਦੀ ਤੋਂ ਪੁੱਛਣਾ ਜ਼ਰੂਰੀ ਸੀ ਕਿ ਦੱਸ ਇੰਨਾ ਸਮਾਂ ਹੋ ਗਿਆ ਤੂੰ ਕਮੇਟੀ ਬਣਾਉਣ ਦੀ ਗੱਲ ਕਰਦਾ ਸੀ, ਕੋਈ ਕਮੇਟੀ ਨਹੀਂ ਬਣੀ। ਜਿਹੜੀ ਤੂੰ ਬਿਜਲੀ ਬਿੱਲ ਸੋਧ ਬਿੱਲ ਦੀ ਗੱਲ ਕਰਦਾ ਸੀ ਮੈਂ ਕਿਸਾਨਾਂ ਤੇ ਲਾਗੂ ਨਹੀਂ ਕਰਨਾ, ਉਹਦੀ ਗੱਲ ਨਹੀਂ ਬਣੀ। ਤਾਂ ਇਸ ਕਰਕੇ ਆਪਾਂ ਨੂੰ ਦੁਬਾਰਾ ਦਿੱਲੀ ਦੇ ਵਿੱਚ ਜਾਣਾ ਪਿਆ। ਗੱਲਾਂ ਕਈ ਵਾਰੀ ਉੱਠਦੀਆਂ ਨੇ ਕਿ ਸਾਰੇ ਨਹੀਂ ਗਏ, ਅੱਧੇ ਕਿਉਂ ਗਏ ਆ, ਜਾਂ ਪਹਿਲਾਂ ਵੀ ਗਏ ਸੀ ਤੇ ਹੁਣ ਵੀ ਗਏ ਆ। ਬਹੁਤ ਸਾਰੇ ਵੀਰਾਂ ਨੂੰ ਸਾਰੀਆਂ ਗੱਲਾਂ ਪਤਾ ਹੋਣਗੀਆਂ ਕਿ ਕਿਸ ਤਰੀਕੇ ਦੇ ਨਾਲ ਕੁਝ ਸਾਡੇ ਵਿੱਚੋਂ ਜਥੇਬੰਦੀਆਂ ਨੇ ਜਮਾਂ ਅਖੀਰਲੇ ਡੰਡੇ ਨੂੰ ਸਾਡਾ ਹੱਥ ਪੈ ਗਿਆ ਸੀਗਾ, ਉੱਥੋਂ ਪੌੜੀ ਖਿੱਚ ਲਈ ਸੀ, ਵੋਟਾਂ ਦੀ ਕਾਹਲ ਹੋ ਗਈ ਸੀ, ਵੋਟਾਂ ਦੇ ਵਿੱਚ ਆ ਕੇ ਉੱਠ ਕੇ ਖੜੇ ਹੋ ਗਏ ਸੀਗੇ, ਤੇ ਫਿਰ ਜਿਹੜਾ ਕੁਝ ਹੋਇਆ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਸੋ ਦੋਸਤੋ, ਉਹ ਪਿਛਲਾ ਸਮਾਂ ਬੀਤ ਗਿਆ। ਫਿਰ ਉਸ ਤੋਂ ਬਾਅਦ ਆਪਣਾ ਨਵਾਂ ਜਦੋਂ ਦੋ ਐਸਕੇਐਮ ਸੀ, ਇੱਕ ਰਾਜਨੀਤਿਕ ਬਣ ਗਿਆ, ਗੈਰ ਰਾਜਨੀਤਿਕ ਬਣ ਗਿਆ, ਤੇ ਗੈਰ ਰਾਜਨੀਤਿਕ ਜਿਹੜਾ ਸਾਡਾ ਜਗਜੀਤ ਸਿੰਘ ਡੱਲੇਵਾਲ ਦੀ ਅਗਵਾਈ ਦੇ ਵਿੱਚ ਬਣਿਆ। ਅੱਜ ਲੜਾਈ ਦੁਬਾਰਾ ਫੇਰ ਜ਼ੀਰੋ ਤੋਂ ਸ਼ੁਰੂ ਕੀਤੀ ਗਈ ਹੈ ਔਰ ਉਸ ਦੇ ਵਿੱਚ ਬਹੁਤ ਵੱਡਾ ਹੰਗਾਰਾ ਮਿਲਿਆ ਹੈ। ਪਰ ਮੇਰੇ ਵੀਰੋ, ਇਹ ਲੜਾਈ ਹੈ ਜਿਹੜੀ ਇੱਕ ਅੰਦੋਲਨ ਕਰਕੇ ਸਾਨੂੰ ਲੱਗਦਾ ਕਿ ਅਸੀਂ ਵੱਡਾ ਅੰਦੋਲਨ ਕਰ ਲਿਆ ਸੀ, ਹੁਣ ਸਾਨੂੰ ਲੋੜ ਨਹੀਂ, ਪਰ ਅੰਦੋਲਨ ਹਮੇਸ਼ਾ ਤੁਹਾਨੂੰ ਕਰਦੇ ਕਰਦੇ ਹੀ ਰਹਿਣਾ ਪੈਣਾ। ਇਸ ਅੰਦੋਲਨ ਨਾਲ ਵੀ ਸਾਡਾ ਸ਼ਾਇਦ ਅਸੀਂ ਗੱਲ ਸਿਰੇ ਨਾ ਲੱਗੇ। ਤੁਹਾਨੂੰ ਹਮੇਸ਼ਾ ਜੇ ਕਿਸਾਨੀ ਨੂੰ ਬਚਾਉਂਦਾ ਰੱਖਣਾ ਹੈ, ਜੇ ਤੁਸੀਂ ਆਪਣੀਆਂ ਜ਼ਮੀਨਾਂ ਨੂੰ ਜਿਉਂਦਾ ਰੱਖਣਾ ਹੈ ਆਪਦੇ ਹੱਕਾਂ ਦੀ ਖਾਤਰ, ਕਿਉਂਕਿ ਜਿਹੜਾ ਕਾਰਪੋਰੇਟ ਜਗਤ ਹੈ ਉਸ ਦੀ ਨਿਗਾਹ ਤੁਹਾਡੀਆਂ ਜ਼ਮੀਨਾਂ ਦੇ ਉੱਤੇ ਹੈ ਸਿੱਧੇ ਜਾਂ ਅਸਿੱਧੇ ਤੌਰ ਦੇ ਉੱਤੇ, ਤਾਂ ਉਹ ਕਾਰਪੋਰੇਟ ਤੋਂ ਆਪਦੀਆਂ ਜ਼ਮੀਨਾਂ ਨੂੰ ਬਚਾਉਣ ਵਾਸਤੇ, ਆਪਦੀਆਂ ਫਸਲਾਂ ਨੂੰ ਬਚਾਉਣ ਵਾਸਤੇ, ਆਪਦੀਆਂ ਨਸਲਾਂ ਨੂੰ ਬਚਾਉਣ ਵਾਸਤੇ, ਇਕੱਲੀ ਫਸਲਾਂ ਦੀ ਲੜਾਈ ਨਹੀਂ, ਸਾਡੀ ਨਸਲਾਂ ਦੀ ਲੜਾਈ ਵੀ ਹੈ। ਤਾਂ ਬਹੁਤ ਵੱਡਾ ਅੰਦੋਲਨ ਆ।
ਇਸ ਦੇ ਵਿੱਚ ਹਰੇਕ ਬੰਦੇ ਨੂੰ ਇਹ ਨਾ ਸੋਚੋ ਕਿ ਬੰਦੇ ਹੁਣ ਦਸ ਪੰਦਰਾਂ ਬੰਦੇ ਤੁਰ ਪਏ ਮਗਰ ਰਹਿਣ, ਸਾਰਾ ਪਿੰਡ ਜਦੋਂ ਇੱਕ ਮੁੱਠ ਹੋ ਗਿਆ, ਇੱਕ ਰਸਤੇ ਵਿੱਚ ਦੀ ਹੋ ਗਿਆ, ਸਾਡੇ ਅੰਦਰ ਇੱਕ ਭਾਵਨਾ ਬਣ ਜੇ ਕਿ ਅਸੀਂ ਅੰਦੋਲਨ ਦੇ ਵਿੱਚ ਜਾਣਾ ਹੀ ਜਾਣਾ, ਜੋ ਮਰਜ਼ੀ ਹੋ ਜੇ, ਤਾਂ ਫਿਰ ਮੇਰੇ ਵੀਰੋ ਇਹ ਸਰਕਾਰਾਂ ਬਹੁਤੀ ਦੇਰ ਨਹੀਂ ਚੱਲਣਗੀਆਂ। ਹੋ ਸਕਦਾ ਕਿਸੇ ਵੀ ਸਮੇਂ ਤੇ ਫੈਸਲਾ ਸਾਡੇ ਹੱਕ ਦੇ ਵਿੱਚ ਆ ਸਕਦਾ ਹੈਗਾ, ਕਿਉਂਕਿ ਸਰਕਾਰ ਬਿਲਕੁਲ ਝੁਕੀ ਹੋਈ ਹੈ ਵੀ ਕਿਸੇ ਤਰੀਕੇ ਨਾਲ ਹੱਥ ਬੰਨ੍ਹਦੀ ਹੈ ਵੀ ਤੁਸੀਂ ਸਾਡਾ ਖਹਿੜਾ ਛੱਡ ਦਿਓ, ਕਿਉਂਕਿ ਸਾਡੀ ਜਿਹੜੀਆਂ ਮੰਗਾਂ ਨੇ ਉਹ ਬਿਲਕੁਲ ਜਾਇਜ਼ ਨੇ। ਜਾਇਜ਼ ਇਸ ਕਰਕੇ ਨੇ ਕਿ ਜਿੰਨਾ ਵੀ ਹੋਰ ਲੋਕ ਨੇ, ਜੋ ਵੀ ਜਿਹੜਾ ਵੀ ਚੀਜ਼ ਕੋਈ ਫਸਲ ਪੈਦਾ ਕਰਦਾ, ਉਹ ਆਪ ਦਾ ਰੇਟ ਆਪ ਤੈਅ ਕਰਦਾ, ਪਰ ਸਾਡੀ ਕਿਸਾਨੀ ਜੋ ਕੁਝ ਵੀ ਪੈਦਾ ਕਰਦੀ ਹੈ, ਜਿਹੜੀ ਵੀ ਫਸਲ ਪੈਦਾ ਕਰਦੀ ਹੈ, ਉਹਦਾ ਰੇਟ ਸਰਕਾਰ ਵੱਲੋਂ ਤੈਅ ਕੀਤਾ ਜਾਂਦਾ। ਹੁਣ ਦੇਖੋ, ਜਿਹੜਾ ਬੰਦਾ ਚੀਜ਼ ਨੂੰ ਪੈਦਾ ਕਰਦਾ ਉਹਨੂੰ ਪਤਾ ਹੈ ਕਿ ਸਾਡਾ ਆਹ ਰੇਟ ਹੈ, ਪਰ ਜਿਹੜਾ ਭਾਅ ਬੰਨ੍ਹਣ ਵਾਲਾ ਹੋਰ ਆ, ਜਿਹੜੇ ਉਹ ਬੈਠੇ ਨੇ ਫੈਕਟਰੀਆਂ, ਕਈਆਂ ਨੂੰ ਤਾਂ ਐਂ ਨਹੀਂ ਪਤਾ ਜਿਹੜਾ ਨਰਮਾ ਇਹ ਬੂਟਿਆਂ ਨੂੰ ਲੱਗਦਾ ਹੈ ਕਿ ਫੈਕਟਰੀਆਂ ਦੇ ਵਿੱਚ ਤਿਆਰ ਹੁੰਦਾ, ਬਹੁਤ ਸਾਰਿਆਂ ਨੂੰ ਨਹੀਂ ਪਤਾ ਕਣਕ ਫੈਕਟਰੀ 'ਚ ਬਣਦੀ ਹੈ ਕਿ ਖੇਤਾਂ ਦੇ ਵਿੱਚ ਬਣਦੀ ਆ। ਉਹ ਲੋਕ ਸਾਡੇ ਭਾਅ ਬੰਨ੍ਹਦੇ ਨੇ। ਇਸ ਕਰਕੇ ਦੋਸਤੋ, ਜਦ ਤੱਕ ਕਿਸਾਨ ਨੂੰ ਨਾਲ ਬਿਠਾ ਕੇ ਤੁਹਾਡੇ ਮਸਲਿਆਂ ਦਾ ਹੱਲ ਨਹੀਂ ਕੀਤਾ ਜਾਂਦਾ, ਓਨਾ ਚਿਰ ਹੱਲ ਹੋਣਾ ਨਹੀਂ। ਸਾਡੀ ਜਿਹੜੀ ਪਹਿਲੀ ਸਭ ਤੋਂ ਵੱਡੀ ਮੰਗ ਹੈ, ਉਹ ਹੈਗੀ ਆ ਐਮ ਐਸ ਪੀ ਦੇ ਉੱਤੇ ਗਰੰਟੀ ਕਾਨੂੰਨ ਬਣਾਉਣਾ। ਹੁਣ ਐਮ ਐਸ ਪੀ ਦੇ ਉੱਤੇ ਗਰੰਟੀ ਕਾਨੂੰਨ ਕੀ ਆ? ਦੇਖੋ, ਸਾਡੇ ਭਾਰਤ ਦੇ ਵਿੱਚ ਤੇਈ ਫਸਲਾਂ ਦੇ ਉੱਤੇ ਸਰਕਾਰ ਕਾਗਜ਼ਾਂ ਦੇ ਵਿੱਚ ਐਮ ਐਸ ਪੀ ਦਿੰਦੀ ਆ ਕਿ ਇਸ ਨੂੰ ਅਸੀਂ ਸਰਕਾਰੀ ਮੁੱਲ ਤੇ ਖਰੀਦਾਂਗੇ, ਪਰ ਖਰੀਦੀਆਂ ਕਿੰਨੀਆਂ ਜਾਂਦੀਆਂ? ਸਿਰਫ ਚਾਰ ਫਸਲਾਂ, ਕਣਕ ਆ, ਝੋਨਾ ਹੈ, ਥੋੜਾ ਜਿਹਾ ਗੰਨਾ ਹੈ ਤੇ ਬਾਕੀ ਸੋਇਆਬੀਨ ਆ ਐਮਪੀ ਮਹਾਰਾਸ਼ਟਰ ਦੇ ਵਿੱਚੋਂ। ਹੁਣ ਜਿਹੜੀ ਕਣਕ ਸਾਡੀ ਤਾਂ ਬਾਈ ਸੌ ਨੂੰ ਵਿਕ ਜਾਂਦੀ ਆ, ਪਰ ਜਿਹੜੀ ਬਿਹਾਰ ਦੇ ਵਿੱਚ ਬਾਰਾਂ ਸੌ ਨੂੰ, ਤੇਰਾਂ ਸੌ ਨੂੰ, ਚੌਦਾਂ ਸੌ ਨੂੰ ਵਿਕਦੀ ਹੈ, ਜਿਹੜਾ ਝੋਨਾ ਬਾਰਾਂ ਤੇਰਾਂ ਸੌ ਨੂੰ ਵਿਕਦਾ, ਉਹੀ ਝੋਨਾ ਜਦੋਂ ਕੁਝ ਵਪਾਰੀ ਲੋਕ ਜਾਂ ਜਿਹੜੇ ਚੋਰੀ ਕਰਨ ਵਾਲੇ ਲੋਕ ਨੇ ਉਹ ਟਰੱਕ ਭਰ ਕੇ ਇੱਥੇ ਲੈ ਕੇ ਆਉਂਦੇ ਨੇ, ਉਹਦਾ ਝੋਨੇ ਦਾ ਰੰਗ ਵੀ ਤਾਂ ਤੁਹਾਡੇ ਝੋਨੇ ਦੇ ਬਰਾਬਰ ਦਾ ਹੀ ਹੁੰਦਾ। ਉਹਦਾ ਬਾਰਾਂ ਸੌ ਵਿਕਦਾ, ਤੁਹਾਡਾ ਬਾਈ ਸੌ ਵਿਕਦਾ। ਕਿਉਂ ਵਿਕਦਾ? ਕਿਉਂਕਿ ਪੰਜਾਬ ਦੇ ਉੱਤੇ ਉਹਨਾਂ ਨੂੰ ਇਹ ਲੱਗਦਾ ਸੀ ਕਿ ਪੰਜਾਬ ਨੂੰ ਅਸੀਂ ਵਧੀਆ ਰੇਟ ਦੇ ਕੇ ਖਾਣ ਜੋਗਾ ਅਨਾਜ ਪੈਦਾ ਕਰਵਾ ਲਈਏ। ਡੇਢ ਪਰਸੈਂਟ ਜ਼ਮੀਨ ਆ ਪੰਜਾਬ ਦੇ ਲੋਕਾਂ ਕੋਲੇ, ਚਾਲੀ ਪਰਸੈਂਟ ਕਣਕ ਤੇ ਪੱਚੀ ਪਰਸੈਂਟ ਝੋਨਾ ਪੂਰੇ ਭਾਰਤ ਨੂੰ ਦਿੰਦਾ। ਇਸ ਕਰਕੇ ਰੇਟ ਦੀ ਮਜਬੂਰੀ ਬਣ ਗਿਆ ਸੀ ਤੁਹਾਨੂੰ ਰੇਟ ਦੇਣਾ। ਪਰ ਹੁਣ ਸਮੇਂ ਦੇ ਹਿਸਾਬ ਦੇ ਨਾਲ ਜਿਹੜੀ ਦੂਜੀਆਂ ਸਟੇਟਾਂ, ਉਹਨਾਂ 'ਚ ਝੋਨਾ ਬਹੁਤ ਹੋਣ ਲੱਗ ਗਿਆ, ਤਾਂ ਇਹਨਾਂ ਨੇ ਝੋਨੇ ਤੇ ਪਾਬੰਦੀਆਂ ਲਾਉਣੀਆਂ ਸ਼ੁਰੂ ਕਰਤੀਆਂ। ਕਦੇ ਕਹਿੰਦੇ ਜੀ ਇਹਦੇ ਨਾਲ ਤਾਂ ਪੋਲੂਸ਼ਨ ਫੈਲ ਜਾਂਦਾ ਜੀ ਤੁਹਾਡਾ, ਇਹਨੂੰ ਪੋਲੂਸ਼ਨ ਨੂੰ ਬੰਦ ਕਰ ਦਿਓ ਜੀ। ਕਦੇ ਕਹਿੰਦੇ ਜੀ ਤੁਹਾਡਾ ਮਤਲਬ ਇਹ ਜ਼ਹਿਰੀਲਾ ਜ਼ਿਆਦਾ ਹੋ ਗਿਆ, ਤੁਸੀਂ ਸਪਰੇਆਂ ਜ਼ਿਆਦਾ ਪਾਤੀਆਂ, ਖਾਦਾਂ ਜ਼ਿਆਦਾ ਪਾਤੀਆਂ। ਉਹ ਖਾਦਾਂ ਅਸੀਂ ਜ਼ਿਆਦਾ ਪਾਈਆਂ, ਸਪਰੇਆਂ ਅਸੀਂ ਜ਼ਿਆਦਾ ਪਾਈਆਂ ਝਾੜ ਵਧਾਉਣ ਵਾਸਤੇ। ਰੇਟ ਤੁਸੀਂ ਵਧਾਇਆ ਨਹੀਂ, ਅਸੀਂ ਇਸ ਪਾਸੇ ਹੋ ਗਏ। ਅਸੀਂ ਆਪਦਾ ਅਨਾਜ ਜ਼ਹਿਰੀਲਾ ਕਰ ਲਿਆ, ਅਸੀਂ ਧਰਤੀ ਦਾ ਪਾਣੀ ਮੁਕਾ ਲਿਆ, ਸਾਡੀ ਹਵਾ ਜ਼ਹਿਰੀਲੀ ਹੋ ਗਈ। ਕੱਲਾ ਸਾਡਾ ਆਰਥਿਕ ਨੁਕਸਾਨ ਨਹੀਂ ਕੀਤਾ, ਸਾਡਾ ਜਿਹੜਾ ਵਾਤਾਵਰਨ ਦਾ ਨੁਕਸਾਨ ਆ ਉਹ ਬਹੁਤ ਵੱਡਾ ਨੁਕਸਾਨ ਹੋ ਗਿਆ, ਸਾਡੀ ਸਿਹਤ ਦੇ ਨਾਲ ਬਹੁਤ ਵੱਡਾ ਖਿਲਵਾੜ ਹੋ ਗਿਆ, ਪਰ ਕਰਵਾਉਣ ਵਾਲੀਆਂ ਉਹ ਸਰਕਾਰਾਂ ਨੇ। ਹੁਣ ਇਹਨਾਂ ਕੋਲੇ ਝੋਨਾ ਬਾਕੀਆਂ ਸਟੇਟਾਂ ਦੇ ਵਿੱਚ ਹੋਣ ਲੱਗ ਗਿਆ, ਖਾਣ ਜੋਗੇ ਜਦੋਂ ਅਨਾਜ ਦਾਣੇ ਇਹਨਾਂ ਕੋਲੇ ਹੋ ਗਏ, ਹੁਣ ਸਾਨੂੰ ਅੱਖਾਂ ਦਿਖਾਉਣ ਲੱਗ ਗਏ। ਤਾਂ ਹੁਣ ਜਿਹੜਾ ਇਹਨਾਂ ਨੇ ਡਬਲਯੂ ਟੀ ਓ ਦੇ ਵਿੱਚ, ਮਤਲਬ ਪਿਛਲੇ ਉੱਨੀ ਸੌ ਚੁਰਾਨਵੇਂ ਦੇ ਵਿੱਚ ਇੱਕ ਸਮਝੌਤਾ ਕੀਤਾ ਸੀ ਡਬਲਯੂ ਟੀ ਓ, ਉਹਦੇ ਤਹਿਤ ਇਹ ਸਾਰੀ ਪਾਲਿਸੀ ਲਾਗੂ ਕਰਦੇ ਕਰਦੇ ਹੁਣ ਪੂਰੇ ਤਰ੍ਹਾਂ ਹੈਵੀ ਹੋ ਗਏ ਨੇ। ਹੁਣ ਪਿੱਛੇ ਜਿਹਨਾਂ ਨੇ ਗੱਲ ਕੀਤੀ ਕਿ ਜਿਹੜਾ ਬਾਹਰਲੇ ਦੇਸ਼ਾਂ ਤੋਂ ਅਨਾਜ ਆਊਗਾ ਉਹ ਕਰ ਮੁਕਤ ਆਊਗਾ। ਕਰ ਮੁਕਤ ਦਾ ਭਾਵ ਕਿ ਇੰਪੋਰਟ ਡਿਊਟੀ ਨਹੀਂ ਲੱਗੂਗੀ, ਤੇ ਜਿਹਦੇ ਤੇ ਇੱਕ ਝਲਕ ਇਹਨਾਂ ਦੇ ਦਿੱਤੀ, ਕਣਕ ਦੇ ਉੱਤੇ ਚਾਲੀ ਪਰਸੈਂਟ ਜਿਹੜੀ ਇੰਪੋਰਟ ਡਿਊਟੀ ਆ ਉਹ ਨਹੀਂ ਲਾਉਣੀ। ਜਿਹੜੀ ਚਾਲੀ ਪਰਸੈਂਟ ਇੰਪੋਰਟ ਡਿਊਟੀ ਜੇ ਨਾ ਲਾਈ ਜੇ ਨਾ ਲਾਈ ਤਾਂ ਕਣਕ ਦਾ ਰੇਟ ਤੁਸੀਂ ਘੱਟ ਲਓ, ਹਜ਼ਾਰ ਮਗਰ ਚਾਰ ਸੌ ਰੁਪਏ ਦਾ ਫਰਕ ਪੈ ਗਿਆ, ਦੋ ਹਜ਼ਾਰ ਚੋਂ।
ਜਿੰਦਾਬਾਦ,
ਜਗਜੀਤ ਸਿੰਘ ਜੀ ਡੱਲੇਵਾਲ ਜਿੰਦਾਬਾਦ।
ਚਲੋ ਵੀ। ਉਹ ਗਿੰਨੇ ਓਏ ਗਿੰਨੇ, ਉਹਨਾਂ ਨੂੰ ਕਹਿ ਦੀ।
ਬਸ ਹੁਣ।